ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਮੈਂ ਮਨਰਾਜ ਨੂੰ ਸਕੂਲ ਤੋਂ ਲੈ ਆਈ ਹਾਂ, ਬ੍ਰੇਕਫਾਸਟ ਹੋ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਧੁੱਪ ਦੇਖੋ ਕਿੰਨੀ ਨਿਕਲੀ ਹੋਈ ਆ। ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਧੁੱਪ ਨਿਕਲੀ ਹੋਈ। ਤੇ ਮਨਰਾਜ ਦੇਖੋ ਇੱਧਰ ਕਿੱਧਰ ਲੁਕੀ ਹੋਈ ਆ। ਮਨਰਾਜ ਹੈਲੋ, ਵਾਹ, ਮਨਰਾਜ ਟੇਬਲ ਥੱਲੇ ਲੁਕੀ ਹੋਈ ਆ। ਮਨਰਾਜ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਫਿਰ।
देखो, पहले बाहर निकलने दो।
ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਹੋ, ਬੋਲੀ ਦਾ ਵੀ ਹੁੰਦਾ। ਸਤਿ ਸ਼੍ਰੀ ਅਕਾਲ। ਮਨਰਾਜ ਨੇ ਅੱਜ ਪਾਇਆ ਪਾਂਡੇ ਵਾਲਾ ਸੂਟ ਤੇ ਮਨਰਾਜ ਸਾਈਕਲ ਤੇ ਝੂਟੇ ਲੈ ਰਹੀ ਆ।
ये ये और ये मेरी चप्पल।
ਚੱਪਲ ਮਨਰਾਜ ਦੀ, ਸਾਈਕਲ ਵਾਲਾ ਝੂਟੇ ਲੈ ਲਓ। ਮਨਰਾਜ ਸਕੂਲੋਂ ਆ ਗਈ ਆ ਤੇ ਮਨਰਾਜ ਹੁਣ ਕਰ ਰਹੀ ਆ ਮਜ਼ੇ ਕਰ ਰਹੀ ਆ।
मैं मैं साइकिल चला के दिखाती हूँ।
Bye bye Manraj, bye bye.
Cycle चला के दिखाऊं?
ਬੜਾ like and subscribe Manraj. Wow Manraj, Manraj ਕਹਿੰਦੀ ਸਾਡੇ ਚੈਨਲ ਨੂੰ ਕਰੋ ਲਾਈਕ ਐਂਡ ਸਬਸਕ੍ਰਾਈਬ।
ओ देखो देखो सारी।
ਇਹ ਸਾਲ ਦੋ ਹਜ਼ਾਰ ਪੱਚੀ ਹੈ, ਦੋ ਹਜ਼ਾਰ ਚੌਵੀ। ਮਨਰਾਜ ਲੱਗੀ ਉਹ ਖੇਲਣ
मम्मा का है फाइव और मेरा है फोर।
ਫੋਰ ਵਾਲਾ ਮਨਰਾਜ ਦਾ ਆਪਾਂ ਵੀਡੀਓ ਬਣਾਈ ਸੀ, ਸ਼ਾਰਟਸ ਬਣਾਈ ਸੀ। ਤੇ ਹਾਂਜੀ ਗਾਇਸ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਕਿੱਦਾਂ ਦੀਆਂ ਸਾਡੀਆਂ ਵੀਡੀਓ ਲੱਗਦੀਆਂ ਆ।
यस।
ਤੇ ਹਾਂਜੀ ਆਪਾਂ ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਬਾਹਰ ਬੈਠੇ ਆ, ਧੁੱਪ ਸਾਈਡ ਚੱਲ ਗਈ ਆ ਤੇ ਇੱਧਰ ਮਨਰਾਜ ਲੱਗੀ ਉਹ ਆ ਖੇਡਣ। ਮਨਰਾਜ ਨੇ ਜੈਕਟਾਂ ਜੁਕਟਾਂ ਪਾ ਲਈਆਂ ਹੈ।
और ये जेपी आई, ये जेपी है।
ਓ ਵਾਓ, ਮਨਰਾਜ ਨੇ ਸਟਿੱਕਰ ਲਾ ਲਏ। ਤੇ ਹਾਂਜੀ ਲੱਗੀ ਉਹ ਸਾਡੀ ਮਨਰਾਜ ਆਪਣੀ ਸਾਈਕਲ ਤੇ ਲੱਗੀ ਉਹ ਆ ਮਨਰਾਜ ਸਟਿੱਕਰ ਲਾਉਣ, ਹਨਾ ਮਨਰਾਜ? ਵਾਓ ਸਟਿੱਕਰ। ਓਏ ਡਿੱਗ ਗਿਆ ਮਨਰਾਜ ਦਾ ਸਾਈਕਲ।
रहन दो, टिक्का लगान।
ਮਨਰਾਜ ਕੀ ਕਰਨ ਲੱਗੇ ਆ? ਸਟਿੱਕਰ। ਵਾਓ, ਮਨਰਾਜ ਦੀ ਫਰੋਜ਼ਨ ਵਾਲੀ ਆ ਉੱਤੇ ਬਣੀ ਆ ਉਹ ਡੋਲ। ਹੁਣ ਚੱਲ ਮਨਰਾਜ ਫੇਰ ਸਾਈਕਲ ਚਲਾਉਣ ਚੱਲੀ। Bye bye Manraj, ਚੱਲੀ ਗੇੜੀ ਮਾਰਨ ਫਿਰ।
bye
Bye bye.
Bye. माँ, इधर गिलहरी ऊपर चढ़ के और छत पे चढ़ गई।
ਛੱਤ 'ਤੇ ਚੱਲ ਗਏ ਉਹ, ਛੱਤ ਦੀਵਾਰਾਂ ਤੇ ਹੀ ਰਹਿੰਦੇ, ਬਾਹਰ ਹੀ ਘੁੰਮਦੀ ਆ ਉਹ ਗਲੈਰੀ।
हाँ, हमके ऊपर मत दिख जाए, वो इधर से ऊपर गई।
ਨਹੀਂ ਨਹੀਂ ਡਿੱਗਦੀ, ਨਹੀਂ ਡਿੱਗਦੀ। ਹੁਣ ਮਨਰਾਜ ਦੇਖ ਰਹੀ ਆ ਬਾਹਰ ਪਤੰਗ ਦੇਖ ਰਹੀ ਆ, ਪਤੰਗ ਚੜ ਰਹੇ ਆ। ਤੇ ਗਾਈਸ ਜਦੋਂ ਵੀ ਮੈਂ ਮਨਰਾਜ ਨੂੰ ਜਾਂਦੀ ਬੜਾ ਧਿਆਨ ਨਾਲ ਜਾਂਦੀ ਆ, ਮੈਨੂੰ ਬਹੁਤ ਡਰ ਲੱਗਦਾ ਹੈ ਜਿਹੜੀਆਂ ਚਾਈਨਾ ਡੋਰ ਬਾਰੇ ਮੈਂ ਗੱਲਾਂ ਜਦੋਂ ਸੁਣਦੀ ਆ, ਕਹਿੰਦੇ ਚਾਈਨਾ ਡੋਰ ਨਾਲ ਕਦੀ ਕਿਸੇ ਦਾ ਕੁਛ ਇੱਦਾਂ ਹੋ ਗਿਆ, ਮੂੰਹ ਤੇ ਲੱਗ ਗਈ ਚਾਈਨਾ ਦਾ ਕੱਟ ਦਿੱਤਾ। ਕਹਿੰਦੇ ਚਾਈਨਾ ਡੋਰ ਜਿੱਥੇ ਲੱਗ ਜਾਂਦੀ ਆ, ਜਿੱਦਾਂ ਹੱਥ ਕਿਸੇ ਦਾ ਕੱਟ ਦਿੰਦੀ ਕਦੀ ਕੁਛ, ਮੈਨੂੰ ਬਹੁਤ ਡਰ ਲੱਗਦਾ। ਇਸ ਕਰਕੇ ਜਦੋਂ ਵੀ ਮੈਂ ਮਨਰਾਜ ਨੂੰ ਸਕੂਟੀ 'ਤੇ ਜਾਂਦੀ ਲੈਣ ਬੜਾ ਧਿਆਨ ਨਾਲ ਜਾਂਦੀ ਹਾਂ ਕਿ ਕਿਤੇ ਰਸਤੇ ਦੇ ਵਿੱਚ ਕਿਤੇ ਲਮਕਦੀ ਨਾ ਹੋਵੇ ਤਾਂ ਚਾਈਨਾ ਡੋਰ ਤੇ ਹੋਰ ਐਵੇਂ ਨੁਕਸਾਨ ਨਾ ਕੋਈ ਹੋ ਜਾਵੇ।
और कोई जेबरा पे।
ਰੱਬ ਦਾ ਨਾਂ ਲੈਂਦੀ ਜਾਂਦੀ ਹੁੰਦੀ, ਬਹੁਤ ਡਰ ਲੱਗਦਾ। ਲੋਕ ਡਰਦੇ ਨਹੀਂ ਹੈਗੇ, ਫਿਰ ਵੀ ਬੈਨ ਵੀ ਆ, ਫਿਰ ਵੀ ਚੋਰੀ ਛਿਪੇ ਲੋਕ ਇੱਦਾਂ ਨਿਆਣੇ ਚੜਾਈ ਜਾਂਦੇ ਆ ਚਾਈਨਾ ਡੋਰ ਦੇ ਨਾਲ ਪਤੰਗ। ਤੇ ਇੱਧਰ ਤਾਂ ਸਾਡੇ ਵਾਲਾ ਤਾਂ ਬਹੁਤ ਪਤੰਗ ਚੜਾਉਂਦੇ ਆ ਨਿਆਣੇ, ਪਰ ਮੈਨੂੰ ਬਹੁਤ ਡਰ ਲੱਗਦਾ ਹੈ। ਆਪਾਂ ਹੁਣ ਆਪਣਾ ਡਿਨਰ ਹੋ ਗਿਆ ਹੈ ਸਾਡਾ ਤੇ ਮੈਂ ਬਲੌਗ ਬਣਾਉਣਾ ਭੁੱਲ ਗਈ।
ਤੇ ਹੁਣ ਆਪਾਂ ਲੱਗੇ ਆ, ਹੁਣ ਡਿਨਰ ਡੂਨਰ ਫਿਨਿਸ਼ ਕਰ ਲਿਆ ਤੇ ਇੱਧਰ ਸਾਡੀ ਮਨਰਾਜ।
Bye bye.
ਤੇ ਗਾਇਜ਼, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਜੇ ਲਾਈਕ ਵੀ, ਕਮੈਂਟ ਵੀ, ਤੇ ਸੋਹਣੇ ਸੋਹਣੇ ਜੀ ਕਰ ਦਿਓ ਕਮੈਂਟ।
और लाइक भी, ਕਮੈਂਟ ਵੀ।
ਤੇ ਆਪਾਂ ਜਦੋਂ ਤੁਹਾਡੇ ਕਮੈਂਟ ਦੇਖਦੇ ਬਹੁਤ ਖੁਸ਼ ਹੁੰਦੇ ਆ ਤੇ ਆਪਾਂ ਮਨਰਾਜ ਨੂੰ ਵੀ ਪੜ੍ਹ ਕੇ ਸੁਣਾਈਦੇ ਆ ਤੇ ਮਨਰਾਜ ਵੀ ਸਾਡੀ ਬਹੁਤ ਖੁਸ਼ ਹੁੰਦੀ ਆ, ਕਹਿੰਦੀ ਮੰਮਾ ਇੰਨੇ ਅੱਛੇ ਅੱਛੇ ਸਬਸਕ੍ਰਾਈਬਰ ਜੁੜੇ ਆ ਤੇ ਕੌਣ ਕੌਣ ਵੀਡੀਓ ਦੇਖਦਾ ਤੇ ਕਿੱਥੋਂ ਕਿੱਥੋਂ ਦੇਖਦੇ ਆ, ਕਮੈਂਟ ਕਰਕੇ ਦੱਸਿਆ ਕਰੋ।
जिसने भी लाइक नहीं किया वो कर दो।
ਜਿਹਨੇ ਵੀ ਲਾਈਕ ਨਹੀਂ ਕੀਤਾ ਉਹ ਲਾਈਕ ਕਰ ਦਿਓ ਤੇ ਮਿਲਦੇ
और जिनने भी कमेंट नहीं किया जरूर कर दो और जिसने भी सब्सक्राइब नहीं किया तो सब्सक्राइब।
ਹਾਂਜੀ, ਤੇ ਗਾਇਜ਼, ਤੇ ਹੁਣ ਅਸੀਂ ਇੱਥੇ ਹੀ ਆਪਣੇ ਬਲੌਗ ਦਾ ਕਰਨ ਲੱਗੇ ਐਂਡ।
और good bye.
Bye bye. ਤੇ ਹਾਂਜੀ ਗਾਇਜ਼ ਜੀ, ਆਪਾਂ ਇੱਥੇ ਹੀ ਆਪਣੇ ਬਲੌਗ ਦਾ ਕਰਨ ਲੱਗੇ ਐਂਡ ਤੇ ਮਿਲਦੇ ਹਾਂ ਜੀ ਆਪਣੀ ਇੱਕ ਹੋਰ ਨੈਕਸਟ ਵੀਡੀਓ ਨਾਲ। So till then take care, bye bye.
मुझे भी ऑनलाइन।